ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਰੋਹੀਆਂ ਦੇ ਫੁੱਲ ਭਾਗ ਚੌਥਾ ਲੈ ਕੇ ਹਾਜ਼ਰ ਹਾਂ ਜੀ। ਕਹਾਣੀ ਕਰਨੇ ਕਿਰਨਦੀਪ ਕੌਰ। ਆਓ ਸ਼ੁਰੂ ਕਰਦੇ ਹਾਂ। ਕੋਮਲ, ਅੱਛਾ ਹੁਣ ਕਿਸ ਨੇ ਤੇਰੇ ਵਿੱਚ ਇੰਨਾ ਹੌਸਲਾ ਵੀ ਭਰ ਦਿੱਤਾ ਕਿ ਤੂੰ ਐਡੀ ਵੱਡੀ ਗਲਤੀ ਨੂੰ ਕੁਛ ਨਾ ਸਮਝੇ? ਗੁਰਮੀਤ ਨੂੰ ਸਭ ਸੁਣ ਰਿਹਾ ਸੀ। ਗੁਰਮੀਤ ਨੇ ਜਸਮੀਤ ਨੂੰ ਆਵਾਜ਼ ਮਾਰੀ ਤੇ ਮੁੰਡੇ ਦਾ ਬਹਾਨਾ ਕੀਤਾ ਕਿ ਰੋ ਰਿਹਾ। ਜਸਮੀਤ ਕਮਰੇ ਵਿੱਚ ਆਈ। ਗੁਰਮੀਤ, ਤੇਰੇ ਇਹਨਾਂ ਹਾਲਾਤਾਂ ਦਾ ਜ਼ਿੰਮੇਵਾਰ ਮੈਂ ਆ ਜਸਮੀਤ। ਜੇ ਮੈਂ ਐਸੀ ਹਾਲਤ ਵਿੱਚ ਆ ਤਾਂ ਹੀ ਇਹ ਸਾਰੇ ਤੈਨੂੰ ਝਿੜਕਦੇ ਆ। ਉਸ ਦਿਨ ਮੈਂ ਤੈਨੂੰ ਕਿਹਾ ਸੀ ਕਿ ਕਦੇ ਮੈਨੂੰ ਛੱਡ ਕੇ ਨਾ ਜਾਵੀਂ, ਪਰ ਜਸਮੀਤ ਤੇਰੇ ਉੱਤੇ ਕਸੇ ਜਾਂਦੇ ਰੋਸ ਤੇ ਤਾਨਿਆਂ ਦਾ ਮੈਂ ਆਪਣੇ ਆਪ ਨੂੰ ਜ਼ਿੰਮੇਵਾਰ ਮੰਨਦਾ। ਇਸ ਕਰਕੇ ਤੂੰ ਜਸਮੀਤ ਹੋਰ ਵਿਆਹ ਕਰਵਾ ਲਾ ਤੇ ਮੁੰਡਾ ਵੀ ਆਪਣੇ ਕੋਲ ਹੀ ਰੱਖੀ। ਬਸ ਤੇਰੇ ਤੋਂ ਇੱਕ ਵਾਅਦਾ ਹੀ ਲੈਣਾ ਕਿ ਮੇਰੇ ਮੁੰਡੇ ਦਾ ਧਿਆਨ ਰੱਖੀ ਬਸ। ਜਰਨੈਲ ਅੱਜ ਸਵੇਰ ਵੇਲੇ ਹੀ ਆਪਣੀ ਦਾੜ੍ਹੀ ਨੂੰ ਰੰਗਣ ਬੈਠਾ ਸੀ। ਬਲਵੀਰ ਨੂੰ ਤਾਂ ਪਤਾ ਸੀ ਕਿ ਇਹ ਰੰਨਾਂ ਦਾ ਯਾਰ ਆ, ਇਸ ਕਰਕੇ ਪਹਿਲਾਂ ਤਾਂ ਉਹ ਸਮਝਾਉਂਦੇ ਸੀ ਜਰਨੈਲ ਨੂੰ, ਪਰ ਜਦੋਂ ਨਾ ਹਟਿਆ ਤਾਂ ਉਹਨੇ ਕਹਿਣਾ ਵੀ ਛੱਡ ਦਿੱਤਾ ਸੀ। ਜਰਨੈਲ ਆਪਣੇ ਯਾਰ ਭੂਰੇ ਨੂੰ ਉਡੀਕ ਰਿਹਾ ਸੀ। ਵਰਕਸ਼ਾਪ ਦਾ ਕੰਮ ਹਰਮੀਤ ਨੇ ਸਾਂਭ ਰੱਖਿਆ ਸੀ। ਹੁਣ ਜਰਨੈਲ ਆਪਣੇ ਹੀ ਵੈਲ ਕਮਾਉਣ ਤੇ ਸੀ। ਦੂਰੋਂ ਆਉਂਦੇ ਭੂਰੇ ਨੂੰ ਵੇਖ ਜਰਨੈਲ ਦੇ ਸਾਹਾਂ ਵਿੱਚ ਸਾਹ ਆਏ। ਜਰਨੈਲ, ਐਨਾ ਲੇਟ ਮਰਿਆ ਤੂੰ ਕੰਜਰਾ, ਤੈਨੂੰ ਪਤਾ ਨਹੀਂ ਲੱਗਦਾ ਕਦੋਂ ਦਾ ਤੈਨੂੰ ਉਡੀਕੀ ਜਾਨਾ ਮੈਂ। ਹਰਮੀਤ, ਡੈਡੀ ਤੂੰ ਮਾੜੀ ਜਿਹੀ ਬੋਲੀ ਸੁਧਾਰ ਲਾ ਆਪਦੀ, ਘਰੇ ਤੇਰੀਆਂ ਨੂੰਹਾਂ ਫਿਰਦੀਆਂ, ਤੇਰਾ ਉੱਚਾ ਬੋਲ ਉਵੇਂ ਹੀ ਸੁਣਦਾ ਉਹਨਾਂ ਨੂੰ। ਨਾਲੇ ਆਹ ਕਲਫਾਂ ਲਾਉਣੀਆਂ ਛੱਡ ਦੇ, ਕਬੀਲਦਾਰ ਆ ਹੁਣ ਤੂੰ। ਜਰਨੈਲ, ਨਾ ਕਬੀਲਦਾਰ ਬੰਦਾ ਦੋ ਮਿੰਟ ਹੱਸ ਖੇਡ ਨਹੀਂ ਸਕਦਾ? ਹੁਣ ਪੁੱਤਰੋ ਤੁਹਾਨੂੰ ਸੰਭਾ ਦਿੱਤੀ ਮੈਂ ਕਬੀਲਦਾਰੀ, ਬਸ ਆਪਾਂ ਫਰੰਟ ਬੰਦੇ ਆ ਹੁਣ। ਪੂਰਾ, ਕਿਉਂ ਵੀ ਜਰਨੈਲ ਕਿਵੇਂ ਬੋਲਾ ਬਣਿਆ ਫਿਰਦਾ, ਜਿਵੇਂ ਘੁੰਡ ਵਾਲੀ ਸੱਜਰੀ ਤੈਨੂੰ ਉਡੀਕਦੀ ਹੋਵੇ। ਜਰਨੈਲ, ਕਿਉਂ ਛੇੜਦਾ ਸਾਡੂ ਨੂੰ? ਗੱਲ ਸੁਣ, ਸਾਰਾ ਇੰਤਜ਼ਾਮ ਕਰਤਾ ਤੂੰ? ਪੂਰਾ, ਕਰਤਾ ਇੰਤਜ਼ਾਮ ਤਾਂ ਮੈਂ, ਵੇਖ ਲਾ ਦੋ ਰਾਤਾਂ ਤੂੰ ਹੀ ਸੁਗਲ ਮੇਲਾ ਕਰਨਾ ਰੰਨਾਂ ਨਾਲ, ਮੈਨੂੰ ਦੱਸ ਕੀ ਲਾਭ? ਜਰਨੈਲ, ਯਾਰ ਆਹ ਗੱਲ ਤੂੰ ਇੱਕ ਨੰਬਰ ਕੀਤੀ ਆ। ਮੁਖਤਿਆਰੋ ਕੀ ਭਰਿੰਡ ਕੀ ਕਹਿੰਦੀ ਆ ਤੈਨੂੰ? ਪੂਰਾ, ਉਹ ਨਹੀਂ ਕਿਸੇ ਕੰਮ ਦੀ, ਪਰ ਯਾਰ ਇੱਕ ਗੱਲ ਤਾਂ ਹੈ, ਜੇ ਤੂੰ ਚਾਹੇ ਤਾਂ ਉਹ ਆ ਸਕਦੀ ਆ ਮੇਰੇ ਕੋਲ। ਜਰਨੈਲ, ਓਏ ਕੰਜਰਾ ਮੈਨੂੰ ਕੀ ਲਹਿੰਦਾ ਬਣਾਇਆ ਰੱਬ ਨੇ, ਇਹ ਸਾਰੀ ਖੇਡ ਪੈਸੇ ਤੇ ਆ, ਜਿਹਦੇ ਕੋਲ ਚਾਰ ਪੈਸੇ ਆ ਜਨਾਨੀ ਭੱਜੀ ਆਊ, ਬੰਦਾ ਸ਼ਕਲ ਭਾਵੇਂ ਕੌਡੀ ਦਾ ਵੀ ਨਾ ਹੋਵੇ। ਅੱਜ ਕੱਲ ਤਾਂ ਜਨਾਨੀਆਂ ਦਾ ਵੀ ਸਰੇ ਹੀ ਪਿਆ। ਕੱਲ ਵੇਖ ਲੈ ਦਰਸ਼ਨ ਕੀ ਬਹੂ ਸਬਜ਼ੀ ਵਾਲੇ ਭੋਲੇ ਨਾਲ ਸੌ ਦੀ ਸਬਜ਼ੀ ਪਿੱਛੇ ਮਸ਼ਕਰੀਆਂ ਕਰੀ ਜਾਵੇ ਵੀ ਫ੍ਰੀ ਚ ਦੇ ਜੂ। ਹਰਮੀਤ ਦੋਹਾਂ ਦੀਆਂ ਚੋਰ ਗੱਲਾਂ ਸੁਣ ਰਿਹਾ ਸੀ ਤੇ ਨਾ ਚਾਹੁੰਦਿਆਂ ਵੀ ਬੋਲ ਹੀ ਪਿਆ, ਚਲ ਜਨਾਨੀਆਂ ਦਾ ਤਾਂ ਤੁਸੀਂ ਕਹਿ ਰਹੇ ਆ, ਪਰ ਬੰਦੇ ਬੰਦੇ ਵੀ ਤਾਂ ਬੇਸ਼ਰਮ ਹੀ ਹੁੰਦੇ ਆ। ਜਿੰਨੀ ਔਰਤ ਦੀ ਇੱਜ਼ਤ ਹੁੰਦੀ ਆ ਉਨੀ ਹੀ ਬੰਦੇ ਦੀ। ਔਰਤ ਦੀ ਮਜਬੂਰੀ ਦਾ ਫਾਇਦਾ ਵੀ ਤੁਹਾਡੇ ਵਰਗੇ ਬੇਸ਼ਰਮ ਬੰਦੇ ਹੀ ਚੁੱਕਦੇ ਆ। ਮਾਫ ਕਰਨਾ, ਹੈ ਤਾਂ ਤੂੰ ਮੇਰਾ ਪਿਓ ਤੇ ਤੂੰ ਮੇਰਾ ਚਾਚਾ, ਪਰ ਜਿਹੜੀ ਨਿਗਾਹ ਨਾਲ ਤੁਸੀਂ ਔਰਤਾਂ ਨੂੰ ਵੇਖਦੇ ਆ ਸਾਨੂੰ ਆਪ ਨੂੰ ਹੀ ਸ਼ਰਮ ਆਉਂਦੀ ਆ। ਜਰਨੈਲ, ਕੰਮ ਕੰਨੀ ਧਿਆਨ ਦੇ, ਬਾਹਲੀ ਨਾ ਚਵਰ ਚਵਰ ਕਰ ਗਿਆ।
ਪਿਓ ਨੂੰ ਮੱਤਾਂ ਦੇਣ ਵਾਲਾ। ਦੋਵੇਂ ਜਣੇ ਦੂਜੀ ਦੁਕਾਨ ਵਿੱਚ ਚਲੇ ਗਏ। ਹਰਮੀਤ ਕੋਲ ਕੰਮ ਜ਼ਿਆਦੇ ਸੀ, ਉਹ ਆਪਣੇ ਕੰਮ ਧੰਦੇ ਲੱਗ ਗਿਆ। ਪੂਰਾ, ਵੇਖਿਆ ਅੱਜ ਕਿਵੇਂ ਮੇਲਣਾਂ ਬਣ ਬਣ ਜਾਂਦੀਆਂ ਸੀ ਤੇਰੇ ਆਲੀ ਦੇ ਘਰੇ, ਬਸ ਤੇਰੀ ਹੀ ਉਡੀਕ ਆ ਸਾਰੀਆਂ ਨੂੰ। ਜਰਨੈਲ, ਓਏ ਗੱਲ ਸੁਣ ਮੇਰੀ, ਕਿਤੇ ਉੱਥੇ ਭਾਂਬੜ ਹੀ ਨਾ ਮੱਚ ਜਾਵੇ ਜਦੋਂ ਮੈਂ ਪੈਰ ਧਰਿਆ ਵਿਆਹ ਵਾਲੇ ਘਰੇ। ਪੂਰਾ, ਭੜਥੂ ਤਾਂ ਪਊਗਾ ਹੀ, ਵੇਖ ਲੈ ਜਿੰਨੀਆਂ ਰੰਨਾਂ ਆਉਣਗੀਆਂ ਸਾਰੀਆਂ ਨਾਲ ਤੇਰੀ ਯਾਰੀ ਆ। ਜਰਨੈਲ, ਚੱਲ ਦੱਸ ਯਾਰ ਕਿੰਨੇ ਵਜੇ ਚੱਲੀਏ? ਪੂਰਾ, ਤੇਰਾ ਤਾਂ ਟਾਈਮ ਪੱਕਾ, ਪੰਜ ਵਜੇ ਚੱਲਾਂਗੇ ਫਿਰ। ਜਰਨੈਲ ਦੀ ਇੱਕ ਪੱਕੀ ਸਹੇਲੀ ਲੰਬੜਾਂ ਦੀ ਸੀਬੋ ਸੀ। ਸੀਬੋ ਦੇ ਜੇਠ ਦੇ ਮੁੰਡੇ ਦਾ ਵਿਆਹ ਸੀ। ਵਿਆਹ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸਨ। ਅੱਜ ਜਾਗੋ ਤੇ ਪੂਰਾ ਇਕੱਠ ਸੀ। ਪਿੰਡ ਵਾਲਿਆਂ ਨੂੰ ਵੀ ਸੱਦਾ ਦਿੱਤਾ ਸੀ। ਜਰਨੈਲ ਅਤੇ ਪੂਰਾ ਜਦੋਂ ਹੀ ਸੀਬੋ ਕਾ ਬੂਹਾ ਲੰਘੇ, ਗੂੜੇ ਗੁਲਾਬੀ ਸੂਟ ਵਿੱਚ ਸਿਰੇ ਦੀ ਨਾਰ ਬਣੀ ਸੀਬੋ ਨੇ ਬੋਲੀ ਪਾਈ, ਤੇਰੇ ਮਾਰੀ ਲਾਉਣੀ ਆ ਮੈਂ ਸ਼ਕੀਨੀ ਮੇਰੇ ਹਾਣੀਆਂ, ਲੈਨੀ ਆਂ ਦੁਪੱਟਾ ਤੇਰੀ ਪੱਗ ਵਰਗਾ, ਵੀ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ। ਸੀਬੋ ਨੇ ਖੂਬ ਗਿੱਧਾ ਪਾਇਆ। ਨਾਲ ਖੜੀ ਲੰਬੜਾਂ ਦੀ ਤੇਜੋ ਸੀਬੋ ਦੀ ਟੇਢੀ ਅੱਖ ਚੋਂ ਵਾਰ-ਵਾਰ ਜਰਨੈਲ ਵਿੱਚ ਜਾਂਦੀ ਨੂੰ ਵੇਖ ਰਹੀ ਸੀ। ਤੇਜੋ ਨੇ ਨਾਲ ਖੜੀ ਸ਼ਿੰਦਰ ਨੂੰ ਕਿਹਾ, ਨੀ ਆਹ ਸੀਬੋ ਕਿਹਨੂੰ ਵੇਖ-ਵੇਖ ਬੋਲੀਆਂ ਪਾਈ ਜਾਂਦੀ ਆ? ਸ਼ਿੰਦਰ, ਲੈ ਤੈਨੂੰ ਨੀ ਪਤਾ ਇਹਦੀ, ਲੱਗੀ ਨੂੰ ਤਾਂ ਸਾਰੇ ਜਾਣਦੇ ਆ। ਉਦੋਂ ਹੀ ਕਿਸੇ ਨੇ ਬੋਲੀ ਪਾਈ, ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਮੁੰਡਾ ਫਿਰੇ ਨੀ ਤੰਬੂ ਕਾਗਜ਼ਾਂ ਦੇ ਤਾਣਦਾ। ਤੇਜੋ ਦੀ ਵੀ ਜਰਨੈਲ ਨਾਲ ਬਣਦੀ ਸੀ, ਪਰ ਸੀਬੋ ਤੇ ਜਰਨੈਲ ਦੋਹਾਂ ਨੂੰ ਅੱਖਾਂ ਵਿੱਚ ਹੀ ਹੱਸਦੇ ਨੂੰ ਉਹਨੇ ਵੇਖ ਲਿਆ ਸੀ। ਤੇਜੋ ਨੇ ਵੀ ਗੱਲ ਮਨ ਤੇ ਹੀ ਰੱਖੀ, ਕਿਉਂਕਿ ਤੇਜੋ ਵੀ ਕਹਿੰਦੀ ਕਹਾਉਂਦੀ ਸੀ। ਜਰਨੈਲ ਦਾ ਹੁਣ ਉਹ ਗੱਲ ਤੋਂ ਪਰਦਾ ਲਾਹੁਣਾ ਚਾਹੁੰਦੀ ਸੀ। ਆਪਣੇ ਮਨ ਵਿੱਚ ਇੱਕ ਪੱਕੀ ਸਕੀਮ ਘੜ ਉਹ ਆਪਣੇ ਘਰ ਵਿੱਚ ਵਾਪਸ ਆ ਗਈ। ਜਸਮੀਤ ਸੋਚੀਂ ਪੈ ਗਈ ਕਿ ਕੀ ਕੀਤਾ ਜਾਵੇ। ਇੱਕ ਪਾਸੇ ਰਾਜਵੀਰ ਮੁੜ ਉਹਦੀ ਜ਼ਿੰਦਗੀ ਵਿੱਚ ਆ ਚੁੱਕਿਆ ਸੀ। ਸੋਚ ਰਹੀ ਸੀ ਕਿ ਉਹ ਰਾਜਵੀਰ ਨੂੰ ਫੋਨ ਕਰੇ ਜਾਂ ਨਾ ਕਰੇ। ਦੂਜੇ ਪਾਸੇ ਗੁਰਮੀਤ, ਜਿਸ ਨਾਲ ਉਹਦਾ ਵਿਆਹ ਹੋਇਆ ਸੀ। ਜਸਮੀਤ ਇੱਕ ਵਾਰ ਫਿਰ ਤੋਂ ਆਪਣੇ ਵਿਆਹ ਵਾਲੇ ਮਾਹੌਲ ਵਿੱਚ ਚਲੀ ਗਈ ਕਿ ਕਿਵੇਂ ਗੁਰਮੀਤ ਤੇ ਮੈਂ ਦੋਵਾਂ ਨੇ ਇਕੱਠੇ ਰਹਿਣ ਦਾ ਵਾਅਦਾ ਕੀਤਾ ਸੀ। ਗੁਰਮੀਤ ਨੂੰ ਮੈਂ ਕਿਵੇਂ ਛੱਡ ਸਕਦੀ ਹਾਂ, ਜਿਹਨੇ ਮੈਨੂੰ ਇੰਨਾ ਪਿਆਰ ਕੀਤਾ। ਸੋਚਾਂ ਸੋਚਦੀ ਜਸਮੀਤ ਨੇ ਗੁਰਮੀਤ ਨੂੰ ਸੁੱਤੇ ਪਏ ਉਠਾਇਆ ਤੇ ਕਿਹਾ, ਮੇਰੀ ਗੱਲ ਸੁਣੋ ਜੀ, ਕਹਿੰਦੇ ਨੇ ਸੰਜੋਗ ਧੁਰੋਂ ਲਿਖੇ ਹੁੰਦੇ ਆ। ਤੁਹਾਡੇ ਸੱਟ ਲੱਗੀ ਆ, ਇਹਦੇ ਵਿੱਚ ਕਿਸੇ ਦਾ ਵੀ ਕੋਈ ਦੋਸ਼ ਨਹੀਂ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਕਦੇ ਸੁਪਨੇ ਵਿੱਚ ਵੀ ਨਾ ਸੋਚਿਓ ਕਿ ਮੈਂ ਤੁਹਾਨੂੰ ਛੱਡ ਕੇ ਚਲੀ ਜਾਊਂਗੀ। ਮੈਂ ਹਮੇਸ਼ਾ ਤੁਹਾਡੇ ਨਾਲ ਹਾਂ। ਗੁਰਮੀਤ, ਫਿਰ ਮੇਰੀ ਇੱਕ ਗੱਲ ਹੋਰ ਸੁਣ, ਤੈਨੂੰ ਇੱਥੇ ਬਹੁਤ ਬੁਰਾ ਭਲਾ ਕਹਿੰਦੇ ਆ, ਆਪਾਂ ਦੋਵੇਂ ਅੱਡ ਰਹਿਣ ਲੱਗ ਪੈਂਦੇ ਆ। ਜਸਮੀਤ, ਉੱਥੇ ਆਪਣਾ ਕਿਵੇਂ ਗੁਜ਼ਾਰਾ ਹੋਊਗਾ? ਨਹੀਂ ਨਹੀਂ, ਆਪਾਂ ਅੱਡ ਨਹੀਂ ਹੁੰਦੇ। ਗੁਰਮੀਤ, ਮੇਰੀ ਗੱਲ ਮੰਨ ਜਸਮੀਤ, ਜਦੋਂ ਇਹ ਤੈਨੂੰ ਕੁਝ ਕਹਿੰਦੇ ਆ ਮੈਨੂੰ ਵੀ ਬੁਰਾ ਲੱਗਦਾ। ਇਉਂ ਨਾ ਕਰ, ਬਸ ਮੈਂ ਤੜਕੇ ਹੀ ਡੈਡੀ ਨਾਲ ਗੱਲ ਕਰਦਾ।
ਜਸਮੀਤ ਨੂੰ ਗੁਰਮੀਤ ਨੇ ਹੀ ਸਵੇਰੇ ਜਲਦੀ ਉੱਠਣ ਨਾ ਦਿੱਤਾ। ਅੱਜ ਸੱਸ ਦੋਹਾਂ ਨੂੰਹਾਂ ਵੱਲ ਝਾਕ ਰਹੀ ਸੀ ਕਿ ਉੱਠੀਆਂ ਕਿਉਂ ਨਹੀਂ। ਕੋਮਲ ਤਾਂ ਕਦੇ ਵੀ ਸੁਨੇਹਾ ਨਹੀਂ ਸੀ ਜਾਗੀ, ਅੱਜ ਹੀ ਜਸਮੀਤ ਦੇ ਸਦੇਹਾ ਨਾ ਉੱਠਣ ਤੇ ਬਵਾਲ ਹੋ ਗਿਆ। ਕੋਮਲ, ਕਿੱਧਰ ਗਈ ਅੱਜ ਮਹਾਰਾਣੀ, ਸੰਦੇਹਾ ਨਹੀਂ ਉੱਠੀ? ਸੱਸ, ਨਾ ਭਾਈ, ਤੂੰ ਸੰਦੇਹਾ ਉੱਠ ਜਾਇਆ ਕਰ, ਤੈਨੂੰ ਵੀ ਸੁੱਖ ਨਾਲ ਸਾਲ ਹੋ ਗਿਆ ਵਿਆਹੀ ਨੂੰ। ਹਰਮੀਤ, ਭਾਬੀ ਦਾ ਤਾਂ ਮੁੰਡਾ ਛੋਟਾ, ਉਹ ਤਾਂ ਨਹੀਂ ਉੱਠੀ ਹੋਣੀ, ਬਾਕੀ ਬਾਈ ਦੇ ਸੱਟ ਲੱਗਣ ਕਾਰਨ ਉਹ ਚਿੰਤਾ ਵਿੱਚ ਵੀ ਹੁੰਦੇ ਆ। ਕੋਮਲ, ਤੁਹਾਨੂੰ ਕੀ ਪਤਾ ਜੀ ਘਰ ਦੀਆਂ ਔਰਤਾਂ ਦੀਆਂ ਗੱਲਾਂ ਬਾਤਾਂ ਦਾ, ਚੁੱਪ ਹੀ ਰਿਹਾ ਕਰੋ। ਸਾਰੇ ਜਣੇ ਸ਼ਾਂਤ ਹੋ ਗਏ। ਗੁਰਮੀਤ ਨੇ ਜਸਮੀਤ ਨੂੰ ਬਾਹਰ ਨਾ ਜਾਣ ਦਿੱਤਾ। ਹਰਮੀਤ ਕੋਮਲ ਨੂੰ ਬਹੁਤ ਪਿਆਰ ਕਰਦਾ ਸੀ, ਪਰ ਗੁਰਮੀਤ ਤੇ ਜਸਮੀਤ ਨਾਲ ਵੀ ਉਹਦਾ ਬਹੁਤ ਲਗਾਵ ਸੀ। ਕੋਮਲ ਨੂੰ ਪਤਾ ਸੀ ਕਿ ਪਹਿਲੇ ਪੈਰੀ ਹਰਮੀਤ ਅੱਡ ਨਹੀਂ ਹੋਣ ਵਾਲਾ। ਉਹ ਗੁਰਮੀਤ ਅਤੇ ਜਸਮੀਤ ਦੇ ਖਰਚੇ ਗਿਣਾਉਣ ਲੱਗ ਪਈ। ਵੇਖੋ ਜੀ, ਹੈ ਤਾਂ ਵੱਡਾ ਭਰਾ ਤੁਹਾਡਾ ਗੁਰਮੀਤ ਬਾਈ, ਪਰ ਵੇਖ ਲਾ ਮੈਂ ਵੀ ਤਾਂ ਤੇਰੀ ਘਰਵਾਲੀ ਆਂ, ਕੱਲ ਨੂੰ ਆਪਣੇ ਵੀ ਜਵਾਕ ਹੋਣਾ, ਜੇ ਅੱਜ ਨਾ ਆਪਾਂ ਚਾਰ ਪੈਸੇ ਜੋੜੇ ਫਿਰ ਕਦੋਂ ਕੁਝ ਹੱਥ ਪੱਲੇ ਆਊ? ਆ ਗੱਲ ਤੁਸੀਂ ਸਮਝਦੇ ਨਹੀਂ ਹੈਗੇ। ਮੇਰੀ ਵੀ ਤਾਂ ਜਸਮੀਤ ਭੈਣ ਆ, ਪਰ ਗੱਲ ਜੱਗ ਲੈਂਦੀ ਕਰੂੰਗੀ। ਇਹ ਤਾਂ ਬਣ ਜਾਣਗੇ ਪੂਰੇ ਧਨਾਢ ਤੇ ਆਪਾਂ ਰਹਿ ਜਾਂਗੇ ਡੰਗਰਾਂ ਨਾਲ ਡੰਗਰ ਹੁੰਦੇ। ਹਰਮੀਤ ਵੀ ਕੋਮਲ ਦੀਆਂ ਗੱਲਾਂ ਵਿੱਚ ਆ ਗਿਆ। ਹਾਂ ਯਾਰ, ਆਹ ਗੱਲ ਤਾਂ ਮੈਂ ਸੋਚੀ ਨਹੀਂ। ਪਿਓ ਤਾਂ ਮੇਰਾ ਬਗਾਨੀਆਂ ਤੀਵੀਆਂ ਨੂੰ ਪੈਸੇ ਖਵਾਉਣ ਵਾਲਾ, ਨਾਲੇ ਹੁਣ ਤਾਂ ਉਹ ਕੰਮ ਵੀ ਨਹੀਂ ਕਰਦਾ, ਸਾਰਾ ਕੰਮ ਮੈਂ ਹੀ ਸਾਂਭਦਾ। ਗੱਲ ਤੇਰੀ ਠੀਕ ਆ ਕੋਮਲ, ਇਹ ਕਿਹੜਾ ਆਪਾਂ ਨੂੰ ਨਾਮ ਨੇਕੀ ਦੇਣਗੇ। ਚਲੋ ਚੰਗਾ ਕੀਤਾ ਤੂੰ ਮੈਨੂੰ ਸਮਝਾਇਆ, ਨਹੀਂ ਮੈਂ ਤਾਂ ਆਪਦਾ ਝੁੱਗਾ ਚੌੜਾ ਕਰ ਲੈਣਾ ਸੀ। ਹੁਣ ਆਪਾਂ ਅੱਡ ਹੋ ਜਾਈਏ ਫਿਰ। ਕੋਮਲ, ਲੈ ਮੈਂ ਸਾਰੀ ਰਮਾਇਣ ਸੁਣਾਤੀ ਹੈ ਕਿ ਸੀਤਾ ਕੌਣ, ਉਹੀ ਤਾਂ ਮੈਂ ਕਹਿਣੀ ਆ ਵੀ ਅੱਡ ਹੋ ਜਾਈਏ। ਸਵੇਰ ਦਾ ਰੋਟੀ ਟੁੱਕ ਕਰਕੇ ਜਸਮੀਤ ਤੇ ਕੋਮਲ ਬੈਠ ਗਈਆਂ। ਹਰਮੀਤ ਤੇ ਜਰਨੈਲ ਰੋਟੀ ਖਾਣ ਵਾਸਤੇ ਘਰ ਆਏ ਤਾਂ ਕੋਮਲ ਨੇ ਇਸ਼ਾਰਾ ਕੀਤਾ। ਹਰਮੀਤ ਸਮਝ ਗਿਆ ਤੇ ਆਪਣੇ ਪਿਓ ਨੂੰ ਕਹਿਣ ਲੱਗਿਆ, ਡੈਡੀ ਜੀ ਇੱਕ ਗੱਲ ਕਰਨੀ ਆ ਤੁਹਾਡੇ ਨਾਲ। ਜਰਨੈਲ, ਉਹ ਭਾਈ ਤੁਹਾਡੇ ਢਿੱਡ 'ਚ ਤੇ ਸਾਡੇ ਨੋਹਾਂ 'ਚ ਆਓ ਗੱਲਾਂ। ਅੱਡ ਹੋਣਾ ਤੂੰ ਚੱਲ ਕਰ ਦਿੰਨੇ ਆ ਅੱਡ। ਚੱਲ ਬਲਵੀਰ ਕੁਰੇ, ਸਾਰੀਆਂ ਚੀਜ਼ਾਂ ਦੇ ਤਿੰਨ ਹਿੱਸੇ ਕਰ ਦੇ ਲਾ ਭਾਂਡਿਆਂ ਤੋਂ, ਹੁਣ ਕਿਸੇ ਚੀਜ਼ 'ਚ ਕੋਈ ਫਰਕ ਨਾ ਰਹਿ ਜੇ। ਬਲਵੀਰੋ ਵੀ ਤਾਂ ਇਹੀ ਚਾਹੁੰਦੀ ਸੀ ਕਿ ਜਸਮੀਤ ਅੱਡ ਹੋ ਜਾਵੇ। ਕੋਮਲ ਫੇਰ ਹੁਸ਼ਿਆਰੀ ਖੇਡ ਗਈ ਤੇ ਬੋਲੀ, ਮੰਮੀ ਜੀ ਅਸੀਂ ਤਾਂ ਤੁਹਾਨੂੰ ਆਪਣੇ ਨਾਲ ਰੱਖਾਂਗੇ ਬਸ। ਬਲਵੀਰੋ, ਲਾਹੌਰ ਮੈਂ ਕਿਹਦੇ ਨਾਲ ਰਹਿਣਾ, ਨਾਲੇ ਛੋਟਿਆਂ ਦਾ ਤਾਂ ਮਾਮਾ ਬਥੇਰਾ ਪੱਖ ਰੱਖਦੀਆਂ। ਹਰ ਚੀਜ਼ ਦੇ ਤਿੰਨ ਹਿੱਸੇ ਹੋ ਗਏ। ਜਰਨੈਲ ਤੇ ਬਲਵੀਰੋ ਨੇ ਆਪਣਾ ਹਿੱਸਾ ਹਰਮੀਤ ਨੂੰ ਦੇ ਦਿੱਤਾ। ਗੁਰਮੀਤ ਤੇ ਜਸਮੀਤ ਨੇ ਜਿੰਨਾ ਮਿਲਿਆ ਉਹਨੇ ਤੇ ਸਬਰ ਕਰ ਲਿਆ। ਵਰਕਸ਼ਾਪ ਵਾਲੇ ਹਿੱਸੇ ਵਿੱਚੋਂ ਆਉਂਦਾ ਤੀਜਾ ਹਿੱਸਾ ਗੁਰਮੀਤ ਕੀ ਕਰ ਸਕਦਾ ਸੀ, ਸੋ ਗੁਰਮੀਤ ਨੇ ਉਹ ਹਿੱਸਾ ਹਰਮੀਤ ਨੂੰ ਹੀ ਤਿੰਨ ਲੱਖ ਵਿੱਚ ਵੇਚ ਦਿੱਤਾ। ਇਹਨਾਂ ਪੈਸਿਆਂ ਨਾਲ ਜਸਮੀਤ ਦੀ ਸਲਾਹ ਲਈ ਕੀ ਕਰੀਏ, ਤਾਂ ਜਸਮੀਤ ਨੇ ਕਿਹਾ ਕਿ ਇਹਨਾਂ ਪੈਸਿਆਂ ਨਾਲ ਆਪਾਂ ਦੁਕਾਨ ਹੀ ਪਾਵਾਂਗੇ, ਜਿਨ੍ਹਾਂ ਨਾਲ ਛੋਟਾ ਜਿਹਾ ਕਾਰਖਾਨਾ ਖੋਲ੍ਹ ਲਵਾਂਗੇ, ਜਗ੍ਹਾ ਆਪਣੇ ਕੋਲ ਹੈਗੀ ਆ। ਗੁਰਮੀਤ ਆਪਣੀ ਘਰਵਾਲੀ ਜਸਮੀਤ ਨਾਲ ਖੁਸ਼ ਸੀ ਬਹੁਤ।
ਹੁਣ ਜਸਮੀਤ ਨੂੰ ਕੋਈ ਝਿੜਕਣ ਵਾਲਾ ਵੀ ਨਹੀਂ ਸੀ। ਤੇਜੋ ਜਰਨੈਲ ਤੋਂ ਬਦਲਾ ਲੈਣਾ ਚਾਹੁੰਦੀ ਸੀ। ਬਹੁਤ ਚੰਗੀ ਹੀ ਸਕੀਮ ਬਣਾਈ ਤੇਜੋ ਨੇ। ਜਰਨੈਲ ਨੂੰ ਪੂਰਾ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦੀ ਸੀ ਤੇਜੋ। ਇੱਕ ਦਿਨ ਭੂਰੇ ਹੱਥ ਤੇਜੋ ਨੇ ਸੁਨੇਹਾ ਭੇਜਿਆ, ਕੱਲ ਰਾਤ ਨੂੰ ਨਾਜਰ ਖੇਤ ਜਾਊਗਾ ਪਾਣੀ ਲਾਉਣ, ਜਰਨੈਲ ਨੂੰ ਕਹੀਂ ਵੀ ਬਾਰਾਂ ਕੁ ਵਜੇ ਆ ਜਾਵੇ ਘਰੇ, ਬਾਹਰਲਾ ਗੇਟ ਖੁੱਲਾ ਰੱਖੂ ਮੈਂ। ਭੂਰੇ ਕੋਲ ਮਿਲੀ ਖਬਰ ਨਾਲ ਜਰਨੈਲ ਬਾਗੋ ਬਾਗ ਹੋ ਗਿਆ। ਜਰਨੈਲ, ਓਏ ਭੂਰਿਆ, ਪਹਿਲੇ ਤੋੜ ਦੀ ਲਿਆਈ ਤੂੰ ਕੱਲ ਨੂੰ ਫਿਰ। ਭੂਰਾ, ਜਦੋਂ ਨੂੰ ਤਾਂ ਤੂੰ ਜਾਣਾ ਉਦੋਂ ਨੂੰ ਤਾਂ ਲੈ ਜੂ ਤੇਰੇ ਪਹਿਲੇ ਤੋੜ ਦੀ। ਜਰਨੈਲ, ਉਹ ਆਪਾਂ ਹੋਰ ਲਾ ਲਵਾਂਗੇ ਤੂੰ ਪੈਗ, ਕੀ ਘਾਟਾ ਪੈਂਦਾ। ਭੂਰਾ, ਯਾਰ ਮੇਰੀ ਤਾਂ ਖੱਬੀ ਅੱਖ ਫਰਕਦੀ ਆ ਕੰਜਰਾਂ ਦੀ, ਹੋਰ ਨਾ ਸਿਆਪਾ ਪੈ ਜੇ ਕੋਈ। ਜਰਨੈਲ, ਉਹ ਅੱਜ ਤੱਕ ਜਰਨੈਲ ਨਾਲ ਕੋਈ ਨਹੀਂ ਭਿੜਿਆ। ਭੂਰਾ, ਉਹ ਸੀਬੋ ਨੂੰ ਨਾ ਪਤਾ ਲੱਗ ਜੇ ਕਿਤੇ, ਉਹ ਤਾਂ ਤੇਰੀ ਲੁੱਬ ਠਾ ਦੂ ਕੁੱਟ-ਕੁੱਟ ਕੇ। ਜਰਨੈਲ, ਰਹਿਣ ਦਿਆ ਕਰ ਯਾਰ, ਵੇਖ ਲੈ ਕਿੰਨੀਆਂ ਤੀਵੀਆਂ, ਮਜਾਲ ਆ ਕਿਸੇ ਨੂੰ ਕੰਨੋਂ ਕੰਨੀ ਖਬਰ ਹੋਣ ਦਿੱਤੀ ਹੋਵੇ। ਚੱਲ ਅੱਜ ਨਾਲੇ ਆਪਾਂ ਸ਼ਹਿਰ ਚੱਲ ਕੇ ਆਉਣਾ। ਭੂਰਾ, ਯਾਰ ਮੈਂ ਸੋਚਿਆ ਸੱਚ ਤੁਸੀਂ ਅੱਡ ਹੋ ਗਏ। ਜਰਨੈਲ, ਹਾਂ ਯਾਰ, ਤੀਵੀਆਂ ਦੀ ਕੁੱਤੀ ਕੁੱਤੀ ਸੀ ਰੋਜ਼ ਦੀ, ਆਪਾਂ ਟੈਟਾ ਹੀ ਵਰਤਾ, ਹੁਣ ਨੀ ਲੜਾਈ ਹੁੰਦੀ ਘਰ ਵਿੱਚ, ਚੱਲ ਆਪਾਂ ਕੀ ਲੈਣਾ। ਭੂਰਾ, ਛੋਟੀ ਬਹੂ ਬਹੁਤ ਚਲਾਕ ਆ, ਹਰਮੀਤ ਦੇ ਤਾਂ ਪੱਬ ਨੀ ਲੱਗਣ ਦਿੰਦੀ। ਜਰਨੈਲ, ਯਾਰ ਮੈਨੂੰ ਤਾਂ ਆਪ ਦੁੱਖ ਆ, ਊਂ ਤਾਂ ਗੁਰਮੀਤ ਚੱਲ ਰੱਬ ਨੇ ਬੱਜੋ ਰਤਾ ਕਰਤਾ ਸੀ, ਇਹ ਚੱਜਦਾ ਸੀ, ਉਹ ਬਹੂ ਦੇ ਮਗਰ ਲੱਗ ਗਿਆ। ਵੇਖੀ ਚੱਲ ਭੂਰਿਆ, ਆ ਤੇਰੀ ਭਰਜਾਈ ਬਲਵੀਰੋ ਨੂੰ ਨਾ ਇਸੇ ਨੇ ਕੰਮ ਦੇ ਮੂਹਰੇ ਲਾਣਾ, ਮੇਰਾ ਨਾਂ ਵਟਾ ਦੇ। ਭੂਰਾ, ਉਹ ਚੱਲ ਬਈ ਵੇਖ ਵਾਲਿਆ ਰੰਗ ਕਰਤਾਰ ਦੇ, ਆਪੇ ਮਰਦੇ ਚੋਂ ਦੂਜਿਆਂ ਨੂੰ ਮਾਰਦੇ। ਹੁਣ ਵੇਖ ਲੈ ਬਈ ਵੱਡੀ ਬਹੂ ਨੇ ਰਹਿ ਨਾਲ ਚੱਲਦਿਆਂ ਤਿੰਨ ਲੱਖ ਦਾ ਵੇਖ ਲੈ ਦੋ ਵੱਡੀਆਂ ਦੁਕਾਨਾਂ ਪਾ ਚੱਕੀ ਲਵਾਤੀ, ਸਿਰਾ ਕਰਾਤਾ ਬਈ। ਜਰਨੈਲ, ਐ ਤਾਂ ਹੈ ਯਾਰ, ਚੱਲ ਬਸ ਕਰ ਯਾਰ ਆਹ ਗੱਲਾਂ, ਹੁਣ ਆਪਦੇ ਯਾਰ ਦਾ ਮੂੰਹ ਠੀਕ ਕਰ, ਕੱਲ ਨੂੰ ਜਾਣਾ ਫਿਰ। ਤੇਜੋ ਸਾਰੀ ਤਿਆਰੀ ਕਰ ਰਹੀ ਸੀ ਕਿ ਕਿਵੇਂ ਅੱਜ ਜਰਨੈਲ ਨੂੰ ਲੀਹ ਤੇ ਲਿਆਉਣਾ। ਜਰਨੈਲ ਆਪਣੀ ਪੂਰੀ ਤਿਆਰੀ ਵਿੱਚ ਸੀ। ਘਰਦਿਆਂ ਦੇ ਸੌਣ ਦਾ ਇੰਤਜ਼ਾਰ ਕਰ ਰਿਹਾ ਸੀ। ਪੁੰਨਿਆਂ ਦੀ ਰਾਤ, ਹਰ ਪਾਸੇ ਚਾਨਣ, ਪਰ ਜਰਨੈਲ ਦੀਆਂ ਅੱਖਾਂ ਤੇ ਹਨੇਰਾ ਸੀ। ਪੂਰਾ ਨਿਗਰਾਨੀ ਵਿੱਚ ਸੀ। ਜਦੋਂ ਸਾਰੇ ਸੌ ਗਏ ਤਾਂ ਨਿਸ਼ਾਨੀ ਮੁਤਾਬਿਕ ਪੂਰੇ ਨੇ ਜਰਨੈਲ ਨੂੰ ਇਸ਼ਾਰਾ ਕਰ ਦਿੱਤਾ। ਤੇਜੋ ਕਾ ਘਰ ਜਰਨੈਲ ਕੇ ਘਰ ਤੋਂ ਦੋ ਗਲੀਆਂ ਛੱਡ ਕੇ ਸੀ। ਘਰ ਆਸੇ-ਪਾਸੇ ਘਰਾਂ ਦੇ ਬਿਲਕੁਲ ਵਿਚਕਾਰ ਡੱਬੇ ਵਿੱਚ ਸੀ। ਜਰਨੈਲ ਨੇ ਸਾਰਿਆਂ ਨੂੰ ਪਹਿਲਾਂ ਵੇਖਿਆ ਕਿ ਇੱਕ ਸੁੱਤੇ ਪਏ ਆ, ਫਿਰ ਲੋਹੇ ਦੀ ਬੁੱਕਲ ਮਾਰ ਕੇ ਸਿੱਧਾ ਤੇਜੋ ਕੇ ਘਰ ਵੜਦਿਆਂ ਹੀ ਬਣੀ ਬੈਠਕ ਵਿੱਚ ਚਲਾ ਗਿਆ। ਜਰਨੈਲ ਨੇ ਡੱਬ ਵਿੱਚੋਂ ਬੋਤਲ ਕੱਢੀ ਤੇ ਮੇਜ਼ ਤੇ ਪਏ ਕੱਚ ਦੇ ਗਲਾਸ ਵਿੱਚ ਵੱਡਾ ਸਾਰਾ ਪੈਗ ਬਣਾ ਪੀ ਗਿਆ। ਤੇਜੋ ਦੀ ਸਾਜ਼ਿਸ਼ ਮੁਤਾਬਿਕ ਸਾਧੂ ਕਾ ਮੱਘਰ ਆਇਆ ਤੇ ਪੈਗ ਲਾਉਂਦੇ ਜਰਨੈਲ ਤੇ ਵਾਰ ਕਰਨ ਲਈ ਉਹ ਮੌਕੇ ਦੀ ਤਲਾਸ਼ ਵਿੱਚ ਸੀ। ਕੁਦਰਤੀ ਹੀ ਜਿਸ ਬੈਠਕ ਵਿੱਚ ਜਰਨੈਲ ਬੈਠਾ ਸੀ, ਉੱਥੇ ਕੰਧ ਉੱਪਰ ਇੱਕ ਸ਼ੀਸ਼ਾ ਪਿਆ ਸੀ। ਜਰਨੈਲ ਨੇ ਉਸ ਸ਼ੀਸ਼ੇ ਵਿੱਚ ਦੀ ਵੇਖ ਲਿਆ ਸੀ ਕਿ ਕੋਈ ਉਸ ਤੇ ਵਾਰ ਕਰਨ ਲਈ ਮਗਰ ਸੋਟੀ ਲਈ ਖੜਾ। ਜਰਨੈਲ ਘਬਰਾ ਗਿਆ, ਪਰ ਉਹਨੇ ਮਨ ਵਿੱਚ ਇੱਕ ਸਕੀਮ ਬਣਾਈ ਤੇ ਤੇਜੋ ਨੂੰ ਕਿਹਾ, ਤੇਜੋ, ਮੈਂ ਤੇਰੇ ਵਾਸਤੇ ਇੱਕ ਚੀਜ਼ ਲੈ ਕੇ ਆਇਆ ਸੀ, ਉਹ ਤਾਂ ਮੈਂ ਬਾਹਰ ਖੜੇ ਭੂਰੇ ਕੋਲ ਹੀ ਭੁੱਲ ਗਿਆ, ਮੈਂ ਲੈ ਆਵਾਂ? ਤੇਜੋ ਨੇ ਕਾਹਲੀ ਨਾਲ ਪੁੱਛਿਆ, ਕੀ ਲੈ ਕੇ ਆਇਆ ਸੀ? ਜਰਨੈਲ, ਸਿਉਣੇ ਦੀਆਂ ਚੂੜੀਆਂ ਸੀ ਤੇਰੇ ਵਾਸਤੇ ਬਣਵਾਈਆਂ। ਤੇਜੋ ਨੇ ਛੇਤੀ ਦਿਨੇ ਕਿਹਾ, ਚੱਲ ਲੈ ਆ ਭੱਜ ਕੇ। ਜਰਨੈਲ ਦੇ ਮਗਰ ਮੱਘਰ ਜਾਣ ਲੱਗਿਆ ਤਾਂ ਤੇਜੋ ਨੇ ਰੋਕ ਲਿਆ। ਰੁਕ ਜਾ ਮੱਗਰਾ, ਇਹਦੇ ਤੋਂ ਸਿਉਣਾ ਤਾਂ ਲੈ ਲਈਏ, ਫਿਰ ਤਾਂ ਇਹਨੂੰ ਪਾਰ ਹੀ ਭੇਜਣਾ ਆ। ਜਰਨੈਲ ਵਾਹੋ ਦਾ ਭੱਜਿਆ ਜਾਵੇ, ਪਰ ਰਾਹ ਵਿੱਚ ਖੜੇ ਭੂਰੇ ਨੂੰ ਵੀ ਭੱਜਣ ਦਾ ਇਸ਼ਾਰਾ ਕੀਤਾ। ਭੂਰਾ, ਕੀ ਗੱਲ ਹੋ ਗਈ, ਐਂ ਭੱਜੇ ਆਉਣਾ? ਆਪਣੇ ਘਰ ਦੇ ਬੀਹੀ ਵੜ ਜਰਨੈਲ ਨੇ ਦੋਹਾਂ ਟਾਕਾਂ ਤੇ ਹੱਥ ਰੱਖ ਸਾਹ ਲਿਆ ਤੇ ਬੋਲਿਆ, ਅੱਜ ਤਾਂ ਭੂਰਿਆ ਕਰਮਾਂ ਸੁਦੇ ਹੀ ਬਚ ਗਿਆ ਤੇਰਾ ਯਾਰ, ਨਹੀਂ ਤਾਂ ਤੂੰ ਅੱਜ ਮੇਰੀ ਲਾਸ਼ ਤੇ ਧਾਹਾਂ ਮਾਰ-ਮਾਰ ਰੋਣਾ ਸੀ। ਭੂਰਾ, ਪਰ ਹੋਇਆ ਕੀ ਹੂੰ ਤਾਂ ਦੱਸ, ਚਲਾ ਜਾ ਘਰੇ ਹੀ ਆ ਜਾ ਤੂੰ। ਭੂਰਾ, ਉਹ ਤੁਹਾਡੇ ਘਰ ਦੇ ਜਾਗ ਪੈਣਗੇ, ਤੇਰੇ ਤਾਂ ਪੈਣੀਆਂ ਹੀ ਆ, ਮੇਰੇ ਵੀ ਪੈਣਗੀਆਂ। ਜਰਨੈਲ, ਆ ਜਾ ਯਾਰ ਤੂੰ, ਅੱਜ ਤੋਂ ਬਾਅਦ ਇਹੋ ਜਿਹੇ ਕੰਮਾਂ ਤੋਂ ਆਪਾਂ ਤੌਬਾ ਹੀ ਕਰ ਦੇਣੀ ਆ। ਘਰ ਜਾ ਕੇ ਜਰਨੈਲ ਨੇ ਸਾਰੀ ਗੱਲ ਦੱਸੀ ਕਿ ਜਦੋਂ ਉਹ ਤੇਜੋ ਕਾ ਘਰ ਬੈਠਾ ਪੈਗ ਲਾਉਣ ਲੱਗਿਆ ਤਾਂ ਸਾਹਮਣੇ ਸ਼ੀਸ਼ੇ ਥਣੀ ਉਸ ਨੂੰ ਦਿਸ ਗਿਆ ਸੀ ਕਿ ਕੋਈ ਉਸ ਨੂੰ ਮਾਰਨ ਲਈ ਹਥਿਆਰ ਚੁੱਕੀ ਖੜਾ ਸੀ ਤੇ ਕਿਵੇਂ ਤੇਜੋ ਨੂੰ ਸਿਉਣੇ ਦੀਆਂ ਚੂੜੀਆਂ ਦਾ ਲਾਲਚ ਦੇ ਕੇ ਘਰ ਚੋਂ ਬਾਹਰ ਨਿਕਲਿਆ। ਸਵੇਰੇ ਸੰਦੇਹਾ ਉੱਠ ਜਰਨੈਲ ਨੇ ਦੋਹੇ ਹੱਥ ਜੋੜੇ ਤੇ ਰੱਬ ਦਾ ਸ਼ੁਕਰ ਕੀਤਾ। ਗਲਤ ਕੰਮਾਂ ਵਿੱਚ ਪਿਆ ਜਰਨੈਲ ਅੱਜ ਨਹਾ ਧੋ ਕੇ ਗੁਰੂ ਘਰ ਵੀ ਗਿਆ। ਸਾਰੇ ਹੈਰਾਨ ਸੀ ਕਿ ਇਹਨੂੰ ਕੀ ਹੋ ਗਿਆ, ਪਰ ਗੁਰੂ ਘਰ ਤੋਂ ਆ ਜਦੋਂ ਜਰਨੈਲ ਨੇ ਸਾਰਿਆਂ ਨੂੰ ਦੇਗ ਵੰਡੀ ਤਾਂ ਚਿਹਰੇ ਤੋਂ ਇਹ ਕੋਈ ਹੋਰ ਜਰਨੈਲ ਲੱਗ ਰਿਹਾ ਸੀ। ਸ਼ਕਲ ਤਾਂ ਉਹੀ ਸੀ ਪਰ ਅੰਦਰੋਂ ਬਦਲਿਆ ਹੋਇਆ। ਰਾਤ ਵਾਲੀ ਘਟਨਾ ਨੇ ਉਸ ਨੂੰ ਚੰਗਾ ਹੀ ਸਬਕ ਸਿਖਾਇਆ ਸੀ। ਬਲਵੀਰੋ, ਅੱਜ ਕਿਵੇਂ ਰੱਬ ਦਾ ਭਗਤ ਬਣਿਆ ਫਿਰਦਾ? ਜਰਨੈਲ, ਪੁੱਛ ਨਾ ਬਲਵੀਰ ਕੁਰੇ, ਬਸ ਜਿਹੜਾ ਸਮਾਂ ਲੰਘ ਗਿਆ ਉਹਨੂੰ ਚੇਤੇ ਨਾ ਕਰਵਾ। ਬਸ ਮੇਰੇ ਦੋਹੇ ਜਵਾਕਾਂ ਨੂੰ ਹੁਣ ਮੈਂ ਇੱਕ ਵੇਖਣਾ ਚਾਹੁੰਦਾ, ਮੇਰੀ ਰੂਹ ਖੁਸ਼ ਹੋ ਜੇ ਜੇ ਤੂੰ ਜਸਮੀਤ ਨਾਲ ਚੰਗੀ ਵਿਵਹਾਰ ਕਰ, ਉਹਨੂੰ ਆਪਣੇ ਵਿਹੜੇ ਲੈ ਆਵੀਂ। ਮੇਰਾ ਤਾਂ ਜਵਾਕ ਬਿਨਾਂ ਜੀ ਨਹੀਂ ਲੱਗਦਾ। ਨਾਲ ਆਪਣੀ ਜਸਮੀਤ ਨੇ ਕੀ ਮਾੜਾ ਕੀਤਾ ਕਿਸੇ ਦਾ? ਬਲਵੀਰੋ, ਨਹੀਂ ਜੀ, ਉਹ ਤਾਂ ਆਪ ਬਾਹਲੀਆਂ ਬੈਵਤਾਂ ਕਰਦੀ ਆ, ਤਾਂ ਹੀ ਅੱਡ ਕੀਤੀ ਆ। ਚੱਲ ਹੁਣ ਨਾ ਨਾਲ ਰਲਾਈਏ, ਪਰ ਕਦੇ ਤਾਂ ਤੂੰ ਉਹਨੂੰ ਇਸ ਵਿਹੜੇ 'ਚ ਲੈ ਕੇ ਆਏਂਗੀ ਜ਼ਰੂਰ। ਜਸਮੀਤ ਤੋਂ ਬਿਨਾਂ ਘਰ ਵਿੱਚ ਕਲੇਸ਼ ਪੈਣ ਲੱਗਿਆ। ਕੋਮਲ ਨੂੰ ਧਾਰਾਂ ਵੀ ਨਹੀਂ ਸੀ ਕੱਢਣੀਆਂ ਆਉਂਦੀਆਂ, ਜਾਣਬੁੱਝ ਕੇ ਕੰਮ ਹੌਲੀ-ਹੌਲੀ ਕਰਦੀ। ਸੱਸ ਕੋਮਲ ਵੱਲ ਘੂਰੀਆਂ ਵੱਟਦੀ, ਪਰ ਕੋਮਲ ਨੂੰ ਕੋਈ ਪਰਵਾਹ ਨਹੀਂ ਸੀ। ਕੋਮਲ ਦੇ ਪਹਿਲਾ ਬੱਚਾ ਕੁੜੀ ਹੋਈ। ਕੋਮਲ ਨੂੰ ਇੰਜ ਲੱਗਦਾ ਸੀ ਕਿ ਉਹਦੇ ਵੀ ਜਸਮੀਤ ਵਾਂਗ ਪਹਿਲਾ ਬੱਚਾ ਮੁੰਡਾ ਹੀ ਹੋਵੇਗਾ। ਮਨ ਤਾਂ ਉਦਾਸ ਹੋਇਆ, ਪਰ ਹਰਮੀਤ ਨੇ ਕੋਮਲ ਨੂੰ ਹੌਸਲਾ ਦਿੱਤਾ, ਰਿਸ਼ਤਿਆਂ ਵਿੱਚ ਪਈਆਂ ਦਰਾਰਾਂ ਜੇ ਛੇਤੀ ਨਾ ਭਰੀਆਂ ਜਾਣ ਤਾਂ ਰਿਸ਼ਤੇ ਟੁੱਟ ਹੀ ਜਾਂਦੇ ਆ। ਘਰ ਨੂੰ ਜੋੜ ਕੇ ਰੱਖਣ ਵਿੱਚ ਇੱਕ ਔਰਤ ਦਾ ਹੀ ਹੱਥ ਹੁੰਦਾ। ਦੋਹੇ ਭਾਈਆਂ ਵਿੱਚ ਵੀ ਤਾਂ ਕੋਮਲ ਹੀ ਸੀ ਦਰਾਰ ਪਾਉਣ ਵਾਲੀ। ਗੁਰਮੀਤ ਖੁਸ਼ ਸੀ ਆਪਣੇ ਨਿਆਣੇ ਨੂੰ ਵਿਹੜੇ ਵਿੱਚ ਖੇਡਦਾ ਵੇਖ ਉਹਦੀ ਰੂਹ ਖੁਸ਼ ਹੋ ਜਾਂਦੀ ਸੀ। ਜਸਮੀਤ ਨੂੰ ਕਿਸੇ ਨੇ ਦੱਸਿਆ ਕਿ ਇੱਕ ਡਾਕਟਰ ਆਇਆ, ਅੰਮ੍ਰਿਤਸਰ ਦੇ ਲਾਗੇ ਹੀ ਆ, ਮੰਜੇ ਤੇ ਬੈਠੇ ਲੋਕਾਂ ਨੂੰ ਵੀ ਠੀਕ ਕਰ ਦਿੰਦਾ। ਫਿਰ ਕਿਸੇ ਕਿਸੇ ਬੰਦੇ ਦਾ ਹੱਥ ਜਸ ਵੀ ਹੁੰਦਾ।
ਗੁਰਮੀਤ ਠੀਕ ਹੋ ਜਾਵੇਗਾ। ਜਸਮੀਤ ਨੇ ਆਪਣੇ ਡੈਡੀ ਹਰਦੇਵ ਨੂੰ ਫੋਨ ਕੀਤਾ ਕਿ ਗੁਰਮੀਤ ਨੂੰ ਅੰਮ੍ਰਿਤਸਰ ਲੈ ਕੇ ਜਾਣਾ। ਹਰਦੇਵ ਦੂਜੇ ਦਿਨ ਹੀ ਬੱਸ ਚੜ੍ਹ ਕੇ ਆ ਗਿਆ। ਗੁਰਮੀਤ ਨੂੰ ਅੰਮ੍ਰਿਤਸਰ ਲਿਜਾਣ ਦੀ ਕਨਸੋਆ ਜਰਨੈਲ ਦੇ ਵੀ ਕੰਨੀ ਪੈ ਗਈ। ਉਹ ਗੁਰਮੀਤ ਕੇ ਘਰ ਗਿਆ ਤੇ ਬੋਲਿਆ, ਪੁੱਤ ਜਸਮੀਤ, ਤੁਸੀਂ ਆ ਜਾਓ ਅੰਮ੍ਰਿਤਸਰ, ਮੈਂ ਹੈਗਾ ਸਾਂਭ ਲਊ ਚੱਕੀ ਦਾ ਕੰਮ, ਬਾਕੀ ਦੋ ਕੰਮ ਆਉਂਦੇ ਹੀ ਆ, ਤੁਸੀਂ ਜਾਓ ਭਾਈ। ਜਰਨੈਲ ਨੇ ਆਪਣੀ ਜੇਬ ਵਿੱਚੋਂ ਪੰਜਾਹ ਹਜ਼ਾਰ ਰੁਪਇਆ ਕੱਢਿਆ ਤੇ ਹਰਦੇਵ ਸਿੰਘ ਨੂੰ ਫੜਾ ਦਿੱਤਾ ਕਿ ਡਾਕਟਰਾਂ ਕੋਲ ਤਾਂ ਲੋੜ ਪਊਗੀ। ਜਸਮੀਤ ਆਪਣੇ ਸਹੁਰੇ ਦੇ ਬਦਲੇ ਰਵੱਈਏ ਤੋਂ ਹੈਰਾਨ ਵੀ ਸੀ ਤੇ ਖੁਸ਼ ਵੀ। ਇਹ ਗੱਡੀ ਕਿਰਾਏ ਤੇ ਕਰ ਅੰਮ੍ਰਿਤਸਰ ਚਲੇ ਗਏ। ਡਾਕਟਰ ਪੂਰਾ ਮਾਹਿਰ ਸੀ। ਉਹਨੇ ਚੈੱਕਅਪ ਕਰ ਦੱਸਿਆ ਕਿ ਗੁਰਮੀਤ ਦੇ ਜ਼ੋਰ ਦੇ ਨਾਲ ਡਿੱਗਣ ਕਾਰਨ ਰੀੜ੍ਹ ਦੀ ਹੱਡੀ ਦੇ ਮਣਕੇ ਦਬ ਗਏ, ਲੱਤਾਂ ਦਾ ਸਰਕਲ ਰੁਕਿਆ, ਇਹਦਾ ਆਪਰੇਸ਼ਨ ਕਰਨਾ ਪਵੇਗਾ, ਸੌ ਵਿੱਚੋਂ ਨੱਬੇ ਪਰਸੈਂਟ ਹੀ ਠੀਕ ਹੋ ਜਾਵੇਗਾ। ਜਸਮੀਤ ਦੇ ਚਿਹਰੇ ਤੇ ਖੁਸ਼ੀ ਜਿਹੀ ਆ ਗਈ। ਹਰਦੇਵ ਨੇ ਕਿਹਾ ਕਿ ਸੋਚ ਲਵੋ, ਜੇ ਕੱਲ੍ਹ ਨੂੰ ਹੋਰ ਤਕਲੀਫ ਵੱਧ ਗਈ ਫਿਰ? ਪਰ ਜਸਮੀਤ ਨੇ ਵਾਹਿਗੁਰੂ ਦਾ ਨਾਂ ਲੈ ਕੇ ਕਹਿ ਦਿੱਤਾ ਕਿ ਆਪਰੇਸ਼ਨ ਹੀ ਕਰਵਾਵਾਂਗੇ। ਦੋ ਦਿਨ ਬਾਅਦ ਗੁਰਮੀਤ ਦਾ ਆਪਰੇਸ਼ਨ ਹੋਣਾ ਸੀ। ਜਰਨੈਲ ਸਿੰਘ ਨੂੰ ਫੋਨ ਕਰ ਦਿੱਤਾ, ਉਹ ਵੀ ਹੋਰ ਪੈਸੇ ਆੜ੍ਹਤੀਏ ਤੋਂ ਫੜ ਆ ਗਿਆ। ਸਾਰਿਆਂ ਦੀਆਂ ਨਜ਼ਰਾਂ ਗੁਰਮੀਤ ਦੇ ਹੁੰਦੇ ਆਪਰੇਸ਼ਨ ਵਾਲੇ ਕਮਰੇ ਵੱਲ ਸੀ। ਜਰਨੈਲ ਨੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕੀਤੀ। ਚਾਰ ਘੰਟਿਆਂ ਦੇ ਆਪਰੇਸ਼ਨ ਤੋਂ ਬਾਅਦ ਡਾਕਟਰ ਨੇ ਬਾਹਰ ਆ ਕੇ ਦੱਸਿਆ ਕਿ ਆਪਰੇਸ਼ਨ ਠੀਕ ਹੋ ਗਿਆ, ਬਾਕੀ ਗੁਰਮੀਤ ਦੇ ਠੀਕ ਹੋਣ ਤੇ ਪਤਾ ਲੱਗੇਗਾ। ਹਜੇ ਇੱਕ ਮਹੀਨਾ ਛੁੱਟੀ ਨਹੀਂ ਸੀ ਮਿਲਣੀ ਗੁਰਮੀਤ ਨੂੰ। ਜਰਨੈਲ ਨੇ ਜਸਮੀਤ ਨੂੰ ਕਿਹਾ ਕਿ ਇੱਥੇ ਅਸੀਂ ਹੈਗੇ ਆਂ, ਤੂੰ ਘਰ ਜਾ ਵੜ, ਜਵਾਕ ਦਾ ਔਖਾ। ਜਸਮੀਤ ਘਰ ਆ ਗਈ ਸੀ। ਹਰਮੀਤ ਵੀ ਉਸੇ ਦਿਨ ਹੀ ਆਪਣੇ ਭਾਈ ਦਾ ਪਤਾ ਲੈਣ ਅੰਮ੍ਰਿਤਸਰ ਪਹੁੰਚ ਗਿਆ ਸੀ। ਬਲਵੀਰੋ ਜਿਹੜੀ ਕਹਿੰਦੀ ਸੀ, ਮੈਂ ਇਹਨਾਂ ਤੋਂ ਕੀ ਲੈਣਾ, ਕੋਮਲ ਕੋਲੋਂ ਹੁੰਦੀ ਆਪਣੀ ਬਦਸਲੂਕੀ ਤੇ ਉਹ ਆਪਣੇ ਆਪ ਤੇ ਪਛਤਾ ਰਹੀ ਸੀ। ਕੋਮਲ ਆਪਣੇ ਦਿਲ ਵਿੱਚ ਸੋਚ ਰਹੀ ਸੀ ਕਿ ਜੇ ਗੁਰਮੀਤ ਪਹਿਲਾਂ ਵਰਗਾ ਹੋ ਗਿਆ, ਜਸਮੀਤ ਫਿਰ ਸੌਖੀ ਹੋ ਜਾਊ, ਮੇਰੀ ਇੱਜ਼ਤ ਫੇਰ ਘਟ ਜਾਊ। ਘਟੀਆ ਸੋਚ ਦੀ ਮਾਲਕ ਕੋਮਲ ਆਪਣੀ ਭੈਣ ਤੇ ਵੀ ਤਰਸ ਨਹੀਂ ਸੀ ਕਰ ਰਹੀ। ਪਰ ਰੱਬ ਦੀ ਮਿਹਰ ਸਦਕਾ ਇੱਕ ਮਹੀਨੇ ਬਾਅਦ ਗੁਰਮੀਤ ਦੀਆਂ ਲੱਤਾਂ ਵਿੱਚ ਹਰਕਤ ਹੋਣ ਲੱਗ ਪਈ ਸੀ। ਵੱਡੀ ਆਸ ਸੀ ਕਿ ਗੁਰਮੀਤ ਛੇਤੀ ਹੀ ਤੁਰਨ ਫਿਰਨ ਲੱਗ ਪਵੇਗਾ। ਗੁਰਮੀਤ ਨੂੰ ਅੱਜ ਛੁੱਟੀ ਮਿਲਣੀ ਸੀ। ਸਾਰੇ ਜਣੇ ਖੁਸ਼ ਸੀ, ਗੁਆਂਢੀ ਲੋਕ ਵੀ ਖੁਸ਼ ਸੀ। ਜਸਮੀਤ ਨੇ ਸਾਰਾ ਵਿਹੜਾ ਧੋਤਾ, ਕਮਰੇ ਸਵਾਰੇ। ਅੱਜ ਖੁਸ਼ੀ ਵਿੱਚ ਉਹਦੇ ਪੈਰ ਪੂੰਝੇ ਨਹੀਂ ਸੀ ਲੱਗ ਰਹੇ। ਹਰਮੀਤ ਵੀ ਗੁਰਮੀਤ ਕੇ ਘਰ ਜਾਣ ਲੱਗਿਆ ਤਾਂ ਕੋਮਲ ਨੇ ਰੋਕ ਲਿਆ। ਨਹੀਂ ਨਹੀਂ, ਆਪਾਂ ਨਹੀਂ ਜਾਣਾ ਇਹਨਾਂ ਦੇ ਘਰੇ, ਤੁਸੀਂ ਵੇਖਿਆ ਨਹੀਂ ਪਹਿਲਾਂ ਇਹ ਕਿੰਨਾ ਬੋਲਦੇ ਹੁੰਦੇ ਸੀ ਮੈਨੂੰ। ਹਰਮੀਤ ਨੇ ਕੋਮਲ ਦੀ ਕੋਈ ਗੱਲ ਨਹੀਂ ਸੁਣੀ ਤੇ ਗੁਰਮੀਤ ਕੋਲ ਚਲਾ ਗਿਆ। ਜਰਨੈਲ ਤੇ ਬਲਵੀਰੋ ਵੀ ਆਪਣੇ ਮੁੰਡੇ ਕੋਲ ਹੀ ਬੈਠੇ ਸੀ। ਜਰਨੈਲ ਨੇ ਹਰਮੀਤ ਨੂੰ ਕਿਹਾ ਕਿ ਵਰਕਸ਼ਾਪ ਤੋਂ ਇੱਕ ਵਾਕਰ ਜਿਹੀ ਬਣਾ ਦੇ, ਡਾਕਟਰ ਨੇ ਕਿਹਾ ਸੀ ਇਹ ਉਹਦੇ ਸਹਾਰੇ ਤੁਰੂ ਪਹਿਲਾਂ, ਫਿਰ ਹੌਲੀ-ਹੌਲੀ ਆਪਦੇ ਸਹਾਰੇ ਲੱਗ ਪਊ ਤੁਰਨ।
ਹਰਮੀਤ ਨੂੰ ਵੀ ਆਪਣੇ ਭਰਾ ਦੇ ਤੁਰਨ ਦਾ ਹੌਸਲਾ ਜਿਹਾ ਹੋਇਆ। ਹਰਮੀਤ ਆਪਣੇ ਘਰ ਜਾਂਦਾ ਹੋਇਆ ਚੱਕੀ ਵੱਲ ਹੋ ਗਿਆ। ਗੁਰਮੀਤ ਦਾ ਮੁੰਡਾ ਖੇਡੀ ਜਾਂਦਾ ਸੀ ਕਿ ਬਲਵੀਰੋ ਨੇ ਕਿਹਾ, ਪੁੱਤ ਜੱਗਿਆ, ਤੂੰ ਆਪਣੀ ਭੈਣ ਕੋਲ ਖੇਡ ਆਇਆ ਕਰ, ਆਪਦੀ ਮਾਂ ਨੂੰ ਨਾ ਤੰਗ ਕਰਿਆ ਕਰ। ਬਲਵੀਰੋ ਨੂੰ ਵੀ ਹੁਣ ਅਹਿਸਾਸ ਜਿਹਾ ਹੋਇਆ ਕਿ ਮੇਰੇ ਮੁੰਡੇ ਦੀ ਖਾਤਰ ਜਸਮੀਤ ਕਿੱਥੋਂ ਤੱਕ ਧੰਨ ਜੀਰਾ ਮੇਰੀ ਨੂੰਹ ਦਾ। ਪਰ ਉਹ ਸੋਚ ਰਹੀ ਸੀ ਕਿ ਜਸਮੀਤ ਤੇ ਕੋਮਲ ਵਿੱਚ ਫਰਕ ਪਵਾਉਣ ਦਾ ਇੱਕ ਕਾਰਨ ਮੈਂ ਵੀ ਸੀ। ਸ਼ਾਮ ਜੇ ਬਲਵੀਰੋ ਨੇ ਕਿਹਾ ਕਿ ਕੋਮਲ ਨੂੰ ਕਹਿ ਦੇਈਂ ਭਾਈ ਮੈਂ ਅੱਜ ਇੱਥੇ ਹੀ ਰਹੂੰ, ਰੋਟੀ ਨਾ ਪਕਾਵੇ ਮੇਰੀ। ਹਰਮੀਤ ਗੇੜੇ ਨਾਲ ਹੀ ਗੁਰਮੀਤ ਕੋਲ ਆ ਜਾਂਦਾ। ਗੁਰਮੀਤ ਵੀ ਆਪਣੇ ਛੋਟੇ ਭਾਈ ਦਾ ਦਰਦ ਸਮਝਦਾ ਸੀ। ਖੂਨ ਦਾ ਰਿਸ਼ਤਾ ਆਖਿਰ ਖੂਨ ਦਾ ਹੀ ਹੁੰਦਾ। ਗੁਰਮੀਤ ਨੇ ਆਪਣੇ ਭਾਈ ਨੂੰ ਕੋਲ ਬਿਠਾਇਆ। ਹਾਂ ਬਈ ਹਰਮੀਤ, ਤੇਰੀਆਂ ਵਾਰ-ਵਾਰ ਭਰਦੀਆਂ ਅੱਖਾਂ 'ਚ ਆਈ ਹੰਝੂਆਂ ਨੂੰ ਤੂੰ ਜਦੋਂ ਲੁਕਾਉਣ ਲਈ ਬਾਹਰ ਜਾਣਾ, ਮੈਨੂੰ ਪਤਾ ਲੱਗ ਜਾਂਦਾ। ਆਖਿਰ ਤੂੰ ਮੇਰਾ ਭਰਾ, ਦਰਦ ਤਾਂ ਹੋਵੇਗਾ ਹੀ। ਹਰਮੀਤ, ਨਹੀਂ ਬਈ, ਮੈਂ ਐ ਨਹੀਂ ਰੋਂਦਾ, ਮੈਂ ਤਾਂ ਕੋਮਲ ਦੀ ਗੱਲ ਸੁਣ ਕੇ ਤੁਹਾਡੇ ਨਾਲੋਂ ਵੀ ਅੱਡ ਹੋ ਗਿਆ। ਪਰ ਬਾਈ, ਮੈਂ ਆਪ ਕਦੇ ਨਹੀਂ ਇਹ ਗੱਲਾਂ ਸੋਚੀਆਂ ਜਿਹੜੀਆਂ ਕੋਮਲ ਨੇ ਮੈਨੂੰ ਕਹਿਣ ਲਈ ਮਜਬੂਰ ਕੀਤਾ। ਬਹੁ ਰੰਗਾਂ ਵਾਲੀ ਜ਼ਿੰਦਗੀ, ਸੁੱਖ ਦੁੱਖ ਨਾਲੋਂ ਨਾਲ ਚੱਲਦੇ ਆ, ਪਰ ਜ਼ਿੰਦਗੀ ਵਿੱਚ ਜੋ ਵੀ ਇਹਨਾਂ ਦੋਹਾਂ ਪੱਖਾਂ ਨੂੰ ਚੰਗੀ ਤਰ੍ਹਾਂ ਸਮਝ ਲੈਂਦਾ, ਉਹ ਕਾਮਯਾਬ ਰਹਿੰਦਾ। ਔਰਤ ਦਾ ਪੱਖ ਹਰ ਪੱਖੋਂ ਮਜ਼ਬੂਤ ਬਣਿਆ ਗਿਆ। ਘਰ ਦੀ ਨੁਹਾਰ ਵੀ ਇੱਕ ਔਰਤ ਹੀ ਬਦਲਦੀ ਏ। ਬੇਸੂਝੀ ਵਾਲੀ ਔਰਤ ਸਵਰਗ ਬਣੇ ਘਰ ਨੂੰ ਵੀ ਉਜਾੜਨ ਲੱਗੀ ਦੇਰ ਨਹੀਂ ਲਗਾਉਂਦੀ। ਪਰਿਵਾਰਿਕ ਸਾਂਝ ਬਦਲਦੇ ਸਮੇਂ ਅਨੁਸਾਰ ਬਦਲਦੀ ਜਾ ਰਹੀ ਏ। ਭੈਣ ਭਾਈਆਂ ਦੀਆਂ ਮੋਹ ਦੀਆਂ ਤੰਦਾਂ ਲਾਲਚ ਨੇ ਤੋੜ ਕੇ ਰੱਖ ਦਿੱਤੀਆਂ। ਆਪਣੀ ਸੋਚ ਨੂੰ ਬਦਲਣਾ ਬਹੁਤ ਜ਼ਰੂਰੀ ਏ। ਪਹਿਲਾਂ ਲੋਕ ਕਹਿੰਦੇ ਸੀ ਕਿ ਨੂੰਹ ਤੇ ਸੱਸ ਦੀ ਆਪਸ ਵਿੱਚ ਘੱਟ ਬਣਦੀ ਹੁੰਦੀ ਸੀ, ਪਰ ਸਮੇਂ ਦੇ ਨਾਲ ਸਭ ਕੁਝ ਤਾਂ ਨਹੀਂ ਕਹਿ ਸਕਦੇ, ਪਰ ਕੁਝ ਚੀਜ਼ਾਂ ਦਾ ਬਦਲਣਾ ਜ਼ਰੂਰੀ ਏ। ਜਿਵੇਂ ਨੂੰਹ ਤੇ ਸੱਸ ਦਾ ਰਿਸ਼ਤਾ ਜਿੰਨਾ ਮਜ਼ਬੂਤ ਹੋਵੇਗਾ, ਓਨੇ ਹੀ ਰਿਸ਼ਤੇ ਚੰਗੇ ਨਿਭਦੇ ਆ। ਜਿਵੇਂ ਕੁੜੀਆਂ ਬੋਲੀਆਂ ਪਾਉਂਦੀਆਂ ਹੁੰਦੀਆਂ, ਜੇ ਸੱਸ ਮਾਂ ਬਣ ਜੇ ਪੇਕੇ ਲੈਣ ਕੀ ਜਾਈਏ। ਸੱਸਾਂ ਵੀ ਆਪਣੀਆਂ ਨੂੰਹਾਂ ਨੂੰ ਧੀਆਂ ਬਰਾਬਰ ਸਮਝਣ ਤੇ ਹਰ ਧੀ ਦਾ ਵੀ ਫਰਜ਼ ਬਣਦਾ ਕਿ ਉਹ ਆਪਣੇ ਸਹੁਰੇ ਪਰਿਵਾਰ ਨੂੰ ਆਪਣਾ ਹੀ ਪਰਿਵਾਰ ਸਮਝੇ। ਦਰਾਣੀਆਂ ਜਠਾਣੀਆਂ ਭੈਣਾਂ ਵਾਂਗ ਵਰਤਨ ਤਾਂ ਸ਼ਾਇਦ ਘਰ ਵਿੱਚ ਲੜਾਈ ਦੀ ਕੋਈ ਗੁੰਜਾਇਸ਼ ਹੀ ਨਾ ਰਹੇ। ਕੋਮਲ ਨੂੰ ਹੌਲੀ-ਹੌਲੀ ਇਹ ਅਹਿਸਾਸ ਹੋਇਆ ਕਿ ਮੈਂ ਆਪਣੀ ਸਕੀ ਭੈਣ ਨਾਲ ਬਹੁਤ ਗਲਤ ਕੀਤਾ। ਗੁਰਮੀਤ ਹੁਣ ਤੁਰਨ ਫਿਰਨ ਲੱਗ ਪਿਆ ਸੀ। ਭਾਵੇਂ ਹਜੇ ਲੱਤਾਂ ਉੱਪਰ ਜ਼ਿਆਦਾ ਭਾਰ ਨਹੀਂ ਸੀ ਦੇਣਾ, ਪਰ ਫਿਰ ਵੀ ਹੁਣ ਗੁਰਮੀਤ ਵਾਕਰ ਜੀ ਨਾਲ ਤੁਰ ਆਪਣੀ ਚੱਕੀ ਉੱਪਰ ਜਾ ਕੇ ਲੋਕਾਂ ਦੇ ਮੂੰਹ ਮੱਥੇ ਲੱਗਦਾ। ਲੋਕ ਉਸ ਨੂੰ ਹੱਲਾਸ਼ੇਰੀ ਦਿੰਦੇ, ਜਸਮੀਤ ਦੀਆਂ ਤਾਰੀਫਾਂ ਕਰਦੇ ਕਿ ਇਹੋ ਜਿਹੀ ਨੂੰਹ ਘਰ ਘਰ ਹੋਵੇ। ਵੇਖ ਲੋ, ਸਿਦਕ ਤੋਂ ਨਹੀਂ ਹਾਰੀ। ਅੱਜ ਕੱਲ ਕੌਣ ਇਉਂ ਕਰਦਾ, ਬੰਦਾ ਮੰਜੇ ਤੇ ਪਿਆ ਵੇਖ ਝੱਗਾ ਚੁੰਨੀ ਚੱਕ ਪੇਕੇ ਆ ਜਾਂਦੀਆਂ। ਪਰ ਜਸਮੀਤ ਨੇ ਗੁਰਮੀਤ ਨੂੰ ਠੀਕ ਕਰ ਹੀ ਦਿੱਤਾ। ਸਗੋਂ ਹੋਰਾਂ ਦੇ ਮਨਾਂ ਵਿੱਚ ਵੀ ਵਿਸ਼ਵਾਸ ਭਰ ਦਿੱਤਾ ਕਿ ਹਿੰਮਤ ਕਦੇ ਨਹੀਂ ਹਾਰਨੀ ਚਾਹੀਦੀ, ਭਰਾ ਤਾਂ ਆਖਿਰ ਭਰਾ ਹੀ ਹੁੰਦਾ। ਹਰਮੀਤ ਕਈ ਵਾਰ ਜਦੋਂ ਜਸਮੀਤ ਕੇ ਘਰ ਜਾਂਦਾ ਤਾਂ ਗੁਰਮੀਤ ਨੂੰ ਰੋਟੀ ਖਾਂਦੇ ਵੇਖ ਉਹਦੇ ਨਾਲ ਹੀ ਰੋਟੀ ਖਾਣ ਲੱਗ ਪੈਂਦਾ।
ਸੱਸ ਬਲਵੀਰੋ ਦੇ ਅੱਖਾਂ ਵਿੱਚ ਇਹਨਾਂ ਦਾ ਪਿਆਰ ਵੇਖ ਪਾਣੀ ਆ ਜਾਂਦਾ। ਕੋਮਲ ਨੂੰ ਵੀ ਹੁਣ ਪਤਾ ਲੱਗ ਗਿਆ ਸੀ ਕਿ ਸੱਸ ਸਾਡੇ ਦੋਹਾਂ ਵਿੱਚ ਫਰਕ ਪਵਾ ਰਹੀ ਸੀ। ਮਨ ਵਿੱਚ ਭਾਵੇਂ ਉਹਦੇ ਹਜੇ ਵੀ ਕੁਝ ਸੀ, ਪਰ ਫਿਰ ਵੀ ਹਰਮੀਤ ਨਾਲ ਉਹਦੀ ਪੂਰੀ ਸਹਿਮਤੀ ਸੀ। ਕੋਮਲ ਦੀ ਕੁੜੀ ਰੁੜਦੀ ਹੋਈ ਕਈ ਵਾਰ ਜਸਮੀਤ ਕੇ ਘਰ ਆ ਜਾਂਦੀ ਤੇ ਤੋਤਲੀ ਆਵਾਜ਼ ਵਿੱਚ ਮੰਮੀ ਹੀ ਕਹਿੰਦੀ ਜਸਮੀਤ ਨੂੰ, ਬੜਾ ਚੰਗਾ ਲੱਗਦਾ। ਇੱਕ ਦਿਨ ਜਰਨੈਲ ਖੜਾ ਖੜਾ ਡਿੱਗ ਪੈਂਦਾ। ਹਰਮੀਤ ਵਰਕਸ਼ਾਪ ਤੋਂ ਭੱਜੇ ਆਇਆ ਤੇ ਕੰਮ ਕਰਦਾ ਨਿੱਕਾ ਭੱਜ ਕੇ ਡਾਕਟਰ ਨੂੰ ਸੱਦ ਲਿਆਇਆ। ਡਾਕਟਰ ਨੇ ਚੈੱਕ ਕਰਕੇ ਦੱਸਿਆ ਕਿ ਇਹਨੂੰ ਅਧਰੰਗ ਦੀ ਸ਼ਿਕਾਇਤ ਆ, ਛੇਤੀ ਦਿਨੇ ਸ਼ਹਿਰ ਡਾਕਟਰ ਦੇ ਲੈ ਜਾਓ। ਹਰਮੀਤ ਆਪਣੇ ਡੈਡੀ ਨੂੰ ਹਸਪਤਾਲ ਲੈ ਗਿਆ। ਡਾਕਟਰ ਨੇ ਦੱਸਿਆ ਕਿ ਜਰਨੈਲ ਨੂੰ ਹਾਰਟ ਦੀ ਪ੍ਰੋਬਲਮ ਆ, ਆਪਰੇਸ਼ਨ ਕਰਨਾ ਪਵੇਗਾ। ਜਰਨੈਲ ਦੇ ਸਟੰਟ ਪਵਾਇਆ। ਡਾਕਟਰ ਨੇ ਦੱਸਿਆ ਕਿ ਇਹਨੂੰ ਹਮੇਸ਼ਾ ਖੁਸ਼ ਰੱਖਣਾ, ਕੋਈ ਦੁਖੀ ਖਬਰ ਨਹੀਂ ਦੱਸਣੀ। ਜਰਨੈਲ ਨੂੰ ਘਰ ਲੈ ਆਏ। ਗੁਰਮੀਤ ਤੇ ਜਸਮੀਤ ਵੀ ਘਰ ਹੀ ਬੈਠੇ ਸੀ। ਆਪਣੇ ਡੈਡੀ ਨੂੰ ਵੇਖ ਗੁਰਮੀਤ ਰੋਣ ਲੱਗਿਆ ਤਾਂ ਜਰਨੈਲ ਨੇ ਇੱਕੋ ਗੱਲ ਆਖੀ, ਭਾਈ ਦੋਹੇ ਭਰਾ ਇੱਕ ਹੋ ਜੋ, ਭਾਈ ਤਾਂ ਭਾਈਆਂ ਦੀ ਬਾਂਹ ਹੁੰਦਾ। ਦੋਹੇ ਭਰਾਵਾਂ ਨੇ ਇੱਕ ਦੂਜੇ ਨੂੰ ਗਲਵੱਕੜੀ ਪਾਈ। ਜਰਨੈਲ ਨੇ ਆਪਣੇ ਮੁੰਡਿਆਂ ਤੋਂ ਫੇਰ ਮਾਫੀ ਮੰਗੀ ਕਿ ਮੈਂ ਜੋ ਕੁਝ ਕੀਤਾ ਬਹੁਤ ਮਾੜਾ ਕਰਦਾ ਰਿਹਾ। ਪਹਿਲਾਂ ਕੀਤੀਆਂ ਗਲਤੀਆਂ ਦਾ ਪਛਤਾਵਾ ਆਖਿਰਕਾਰ ਬੰਦੇ ਨੂੰ ਹੀ ਹੁੰਦਾ ਆ। ਸਾਰਾ ਪਰਿਵਾਰ ਇੱਕ ਹੋ ਗਿਆ ਸੀ। ਘਰ ਵਿੱਚ ਸਭਨਾਂ ਦੇ ਚਿਹਰੇ ਤੇ ਖੁਸ਼ੀ ਸੀ। ਦੋਹੇ ਭਾਈ ਆਪਣਾ ਕਾਰੋਬਾਰ ਸਾਂਭਦੇ, ਦੋਹਾਂ ਵਿੱਚ ਪਹਿਲਾਂ ਵਾਲੀ ਸਾਂਝ ਬਣ ਗਈ ਸੀ। ਜਸਮੀਤ ਨੂੰ ਆਪਣਾ ਅੱਜ ਵੇਖ ਬੀਤਿਆ ਕੱਲ ਯਾਦ ਨਹੀਂ ਸੀ ਆਉਂਦਾ। ਕੋਮਲ ਨੇ ਆਪਣੀ ਭੈਣ ਕੋਲੋਂ ਕੀਤੀਆਂ ਗਲਤੀਆਂ ਦੀ ਮਾਫੀ ਮੰਗੀ। ਗੁਰਮੀਤ ਵੀ ਜਸਮੀਤ ਦੇ ਸਾਹੀ ਸਾਹ ਲੈਂਦਾ ਸੀ। ਵਰਕਸ਼ਾਪ ਦਾ ਕੰਮ ਬਹੁਤ ਚੱਲਦਾ ਸੀ। ਖੇਤੀ ਦਾ ਕੰਮ ਕਰਨ ਲਈ ਇੱਕ ਕਾਮਾ ਰੱਖਿਆ ਹੋਇਆ ਸੀ। ਜਰਨੈਲ ਪਹਿਲਾਂ ਨਾਲੋਂ ਠੀਕ ਹੋ ਗਿਆ ਸੀ। ਪੂਰਾ ਉਹਦਾ ਪੱਕਾ ਆੜੀ ਵੀ ਸੁਧਰ ਗਿਆ ਸੀ। ਜਰਨੈਲ ਨੇ ਤਾਂ ਅੰਮ੍ਰਿਤ ਵੀ ਛਕ ਲਿਆ ਸੀ। ਗੁਰਮੀਤ ਉਂਝ ਤਾਂ ਠੀਕ ਸੀ, ਪਰ ਜ਼ਿਆਦਾ ਤੁਰ ਨਹੀਂ ਸੀ ਸਕਦਾ, ਪਰ ਫਿਰ ਵੀ ਉਹ ਹਰ ਕੰਮ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦਾ। ਕੋਮਲ ਨੇ ਇੱਕ ਕੁੜੀ ਹੋਣ ਤੋਂ ਬਾਅਦ ਕੋਈ ਬੱਚਾ ਨਾ ਲਿਆ। ਜਸਮੀਤ ਦਾ ਮੁੰਡਾ ਵੀ ਉਡਾਰ ਹੋ ਗਿਆ ਸੀ। ਦਿਨ ਬੀਤਦਿਆਂ ਕੀ ਲੱਗਦਾ, ਦੋਹੇ ਭੈਣ ਭਾਈ ਨਿਹਾਲ ਸਿੰਘ ਵਾਲੀ ਹੀ ਪੜ੍ਹਦੇ ਸੀ। ਪਰੀਆਂ ਵਰਗੀ ਕੋਮਲ ਦੀ ਕੁੜੀ ਨੂਰਦੀਪ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।